ਸਾਰੇ ਵੀਰਾਂ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਹੀ ਲੰਮੇ ਸਮੇਂ ਬਾਅਦ ਮੈਂ ਇੱਕ ਵੀਡੀਓ ਜਿਹੜੀ ਕਿ ਆਪਣੇ ਚੈਨਲ ਤੇ ਪਾਉਣ ਜਾ ਰਿਹਾ ਹਾਂ ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਮੈਂ 2024 swift vxi optional ਬਾਈ ਕੀਤੀ ਹੈ। ਤੇ ਆਓ ਹੁਣ ਮੈਂ ਤੁਹਾਨੂੰ ਇਸ ਗੱਡੀ ਬਾਰੇ ਜਾਣੂ ਕਰਾਉਣਾ ਕਿ ਇਹ ਗੱਡੀ ਕਿਵੇਂ ਦੀ ਹੈ। ਸੋ ਜੇ ਆਪਾਂ ਪਹਿਲਾਂ ਫਰੰਟ ਤੋਂ ਗੱਲ ਕਰੀਏ ਤਾਂ ਬਹੁਤ ਹੀ ਖੂਬਸੂਰਤ ਇਹਦਾ ਫਰੰਟ ਹੈ ਜਿਹੜਾ ਉਹ ਦਿੱਤਾ ਗਿਆ ਹੈ। ਕਾਫੀ ਪੁਰਾਣੇ ਮਾਡਲ ਨਾਲੋਂ ਚੇਂਜਸ ਕੀਤੀਆਂ ਗਈਆਂ ਨੇ, ਕਾਫੀ ਇਹਨੂੰ ਅਪਡੇਟ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਗ੍ਰਿਲ ਹੈ ਜਿਹੜੀ ਇਹ ਗਲੋਸ ਬਲੈਕ ਹੈ, ਬਹੁਤ ਹੀ ਖੂਬਸੂਰਤ ਲੱਗਦੀ ਹੈ ਇਸ ਗੱਡੀ ਦੇ ਉੱਤੇ। ਕਰੀਏ ਤਾਂ ਜਿਹੜੀ ਹੈਡਲਾਈਟ ਹੈ ਇਹਦੀ, ਉਹ ਪ੍ਰੋਜੈਕਟਰ ਹੈਡਲੈਂਪ ਦੇ ਨਾਲ ਆਉਂਦੀ ਹੈ ਅਤੇ ਇਹਦੇ ਵਿੱਚ ਜਿਹੜਾ ਹੈ ਇਹ ਹੈਲੋਜਨ ਬਲਬ ਯੂਜ਼ ਕੀਤਾ ਗਿਆ, LED bulb ਨਹੀਂ ਯੂਜ਼ ਕੀਤਾ ਗਿਆ। ਇੱਥੇ ਟੌਪ ਮਾਡਲ ਦੇ ਵਿੱਚ ਇੱਥੇ LED ਆਉਂਦੀ ਹੈ, ਬਟ ਇੱਥੇ ਕੀ ਹੈ, ਕ੍ਰੋਮ ਫਿਨਿਸ਼ ਦਿੱਤੀ ਗਈ ਹੈ। ਸੋ ਦੂਰੋਂ ਦੇਖਣ ਤੋਂ ਐਂ ਲੱਗਦੀ ਹੈ ਕਿ ਜਿਵੇਂ LED ਹੀ ਲੱਗੀ ਹੋਵੇ। ਸੋ ਇਸ ਤੋਂ ਬਾਅਦ ਜੇ ਗੱਲ ਕਰੀਏ ਤਾਂ vxi optional model 'ਚ ਫੌਗ ਲੈਂਪ ਨਹੀਂ ਆਉਂਦੇ। ਇਹ ਤੁਹਾਨੂੰ maruti ਦੀ ਜੈਨੂਅਨ ਅਸੈਸਰੀ ਉੱਥੋਂ ਬਾਈ ਕਰਨਾ ਪਊਗਾ ਜਾਂ ਤੁਸੀਂ ਆਫਟਰ ਮਾਰਕੀਟ ਵੀ ਲਗਵਾ ਸਕਦੇ ਹੋ। ਸੋ ਪਹਿਲਾਂ ਨਾਲੋਂ ਕੀ ਚੇਂਜ ਹੋਇਆ ਹੈ, ਤੁਸੀਂ ਇਹ ਦੇਖ ਸਕਦੇ ਹੋ। ਲੋਗੋ ਹੈ ਜਿਹੜਾ ਬੰਪਰ ਤੇ ਆ ਚੁੱਕਾ ਹੈ। ਇਹ ਕਲੈਂਪਸ਼ੈਲ ਬੋਨਟ ਬਣਾ ਦਿੱਤਾ ਹੈ ਜੋ ਕਿ ਬਹੁਤ ਖੂਬਸੂਰਤ ਤੇ ਸਪੋਰਟੀ ਲੱਗਦਾ ਪਹਿਲਾਂ ਨਾਲੋਂ। ਜੇ ਹੁਣ ਆਪਾਂ ਇਸ ਤੋਂ ਬਾਅਦ ਸਾਈਡ ਤੇ ਆਈਏ ਤੇ ਸਾਈਡ ਦੀ ਗੱਲ ਕਰੀਏ ਤਾਂ vxi optional ਦੇ ਵਿੱਚ ਜਿਹੜੇ ਟਾਇਰ ਨੇ ਉਹ 14 ਇੰਚ ਆਉਂਦੇ ਨੇ। 165 60 R14 cross section tyre ਹੈ, ਜੋ ਕਿ ਬਹੁਤ ਛੋਟੇ ਟਾਇਰ ਨੇ। ਸੋ ਇਹਨੂੰ ਅਸੀਂ ਅਪਗ੍ਰੇਡ ਕਰ ਲਿਆ ਹੈ। ਇਹਦੇ ਬਾਰੇ ਵੀ ਮੈਂ ਤੁਹਾਨੂੰ ਪੂਰੀ ਅਗਲੀ ਵੀਡੀਓ ਦੇ ਵਿੱਚ ਦੱਸੂੰਗਾ ਕਿ ਕਿੰਨੇ ਦੀ ਕੋਸਟਿੰਗ ਪਈ ਹੈ। ਤੇ ਜੇ ਤੁਹਾਨੂੰ ਅਲੋਏ ਪਸੰਦ ਆਏ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਸਾਨੂੰ। ਜੇ ਟਾਇਰ ਦੀ ਗੱਲ ਕਰਾਂ ਤਾਂ ਟਾਇਰ ਨੂੰ ਅਪਗ੍ਰੇਡ ਕੀਤਾ ਗਿਆ, ਇਹ 15 ਇੰਚੀ ਅਲੋਏ ਨੇ। ਸੋ ਜਿਹੜਾ ਕ੍ਰਾਸ ਸੈਕਸ਼ਨ ਹੈ ਟਾਇਰ ਦਾ ਉਹ 185 65 R15 ਹੈ। ਤੁਸੀਂ ਦੇਖ ਸਕਦੇ ਹੋ ਕੈਮਰੇ ਤੇ 185 65 R15। ਇਹਦੇ ਨਾਲ ਕੀ ਹੈ, ਗੱਡੀ ਦੀ ਇੱਕ ਤਾਂ ਸਟੇਬਿਲਿਟੀ ਵੱਧ ਜਾਂਦੀ ਹੈ ਹਾਈਵੇ ਤੇ, ਜਦੋਂ ਵੀ ਰੋਡ ਤੇ ਗੱਡੀ ਚੱਲਦੀ ਸਟੇਬਲ ਚੱਲਦੀ ਹੈ, ਪਲੱਸ ਇਹਨੂੰ ਹੋਰ ਕੀ ਹੈ, ਖੂਬਸੂਰਤ ਬਣਾ ਦਿੰਦੀ ਹੈ। vxi optional ਦੇ ਵਿੱਚ ਆਪਾਂ ਨੂੰ ਇੱਕ ਚੀਜ਼ ਇਹ ਮਿਲਦੀ ਹੈ ਕਿ ਜਿਹੜੇ ਆਪਣੇ ਟਰਨ ਇੰਡੀਕੇਟਰ ਨੇ ਇਹ ORVM ਦੇ ਉੱਤੇ ਨੇ। ਇਹ ORVM ਅੰਦਰੋਂ ਹੀ ਐਡਜਸਟ ਹੋ ਸਕਦੇ ਇਲੈਕਟ੍ਰੋਨਿਕਲੀ ਤੇ ਫੋਲਡੇਬਲ ਵੀ ਨੇ। ਸੋ ਉਹ ਵੀ ਜਦੋਂ ਇੰਟੀਰੀਅਰ ਦਿਖਾਵਾਂਗੇ ਤਾਂ ਉਹਦੇ 'ਚ ਗੱਲ ਕਰਾਂਗੇ। vxi optional ਦੇ ਵਿੱਚ ਤੁਹਾਨੂੰ ਜਿਹੜਾ ਹੈ ਪੈਸਿਵ ਐਂਟਰੀ ਮਿਲਦੀ ਹੈ। ਇਹ ਪੁਸ਼ ਬਟਨ ਸਟਾਰਟ ਮਾਡਲ ਹੈ, ਇਸ ਕਰਕੇ ਜਿਹੜੀ ਇਹਦੀ ਕੀ ਹੈ, ਜੇ ਉਹਦੇ ਬਾਰੇ ਗੱਲ ਕਰੀਏ ਤਾਂ ਇਹ ਇਹਦੀ ਕੀ ਹੈ। ਸੋ ਜਿਹੜੀ ਸਟੈਂਡਰਡ maruti ਦੀ ਕੀ ਹੈ, ਨੈਕਸਾ ਵਿੱਚ ਵੀ ਤੁਸੀਂ ਦੇਖਿਆ ਹੋਣਾ, ਨੈਕਸਾ ਦੀ ਗੱਡੀਆਂ 'ਚ ਵੀ ਆਉਂਦੀ ਹੈ ਇਹ। ਸੋ ਦੋ ਹੀ ਬਟਨ ਨੇ ਇਹਦੇ ਤੇ, ਲੌਕ ਅਤੇ ਅਨਲੌਕ। ਸੋ ਇਹ ਅਨਲੌਕ ਹੋ ਗਈ, ਇਹ ਸਿੰਗਲ ਬੀਪ ਨਾਲ ਲੌਕ ਹੋ ਗਈ। ਇੱਥੋਂ ਵੀ ਗੱਡੀ ਨੂੰ ਤੁਸੀਂ ਅਨਲੌਕ ਜਾਂ ਲੌਕ ਕਰ ਸਕਦੇ ਹੋ। ਸੋ ਬਹੁਤ ਹੀ ਕਨਵੀਨੀਅੰਟ ਫੀਚਰ ਹੈ, I think ਹਰ ਗੱਡੀ 'ਚ ਹੋਣਾ ਚਾਹੀਦਾ ਹੈ। ਸੋ ਇਹ ਇਹਦਾ ਓਵਰਆਲ ਡਿਜ਼ਾਈਨ ਹੈ।
ਪਿਛਲੇ ਮਾਡਲ ਦੇ ਵਿੱਚ ਜਿਹੜੇ ਹੈਂਡਲ ਸੀ ਉੱਪਰ ਸੀਗਾ, ਬਟ ਹੁਣ ਦੁਬਾਰਾ ਡੋਰ ਦੇ ਉੱਤੇ ਆ ਗਿਆ ਇੱਥੇ। ਸੋ ਇਹ ਹੁਣ ਇੱਕ ਸਿਮਟਰੀ ਲੱਗਦੀ ਹੈ, ਬਹੁਤ ਪਹਿਲਾਂ ਨਾਲੋਂ ਖੂਬਸੂਰਤ ਲੱਗਦਾ ਹੈ। ਇਹਦਾ ਫਿਊਲ ਲਿਡ ਹੈ ਜੀ। ਸੋ ਜੇ ਹੁਣ ਆਪਾਂ ਬੈਕ ਤੇ ਆ ਜਾਈਏ ਤਾਂ ਬੈਕ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਟੇਲ ਲੈਂਪ ਕੰਪਲੀਟਲੀ ਚੇਂਜ ਕਰ ਦਿੱਤੇ ਗਏ ਨੇ। ਇਹ ਰੈੱਡ ਐਕਸੈਂਟ ਦੇ ਵਿੱਚ ਨੇ ਅਤੇ ਇਹ ਵੀ ਹੈਡਲੈਂਪਸ ਦੀ ਵਾਂਗੂ ਹੀ ਇਹ ਵੀ ਸਮੋਕੀ ਇਫੈਕਟ ਨਾਲ ਆਉਂਦੇ ਆ। ਸੋ ਓਵਰਆਲ ਇਹਦੇ ਨਾਲ ਕੀ ਹੈ, ਜਿਹੜੀ ਗੱਡੀ ਬਹੁਤ ਖੂਬਸੂਰਤ ਲੱਗਦੀ ਹੈ ਤੇ ਸਪੋਰਟੀ ਫੀਲਿੰਗ ਆਉਂਦੀ ਹੈ ਇਹਨੂੰ ਦੇਖ ਕੇ। ਇੱਥੇ ਸਵਿਫਟ ਦੀ ਬੈਜਿੰਗ ਹੈ ਜੀ, ਸੁਜ਼ੂਕੀ ਦਾ ਲੋਗੋ ਹੈ। ਕੋਈ ਵੀ ਅੱਜਕੱਲ ਮਾਡਲ ਦੀ ਬੈਜਿੰਗ ਅੱਜਕੱਲ ਨਹੀਂ ਆਉਂਦੀ, ਕਿਸੇ ਗੱਡੀ 'ਚ ਨਹੀਂ ਆਉਂਦੀ। ਕੈਮਰਾ ਇਸ ਗੱਡੀ ਵਿੱਚ ਨਹੀਂ ਹੈਗਾ, ਬਟ ਚਾਰ ਪਾਰਕਿੰਗ ਸੈਂਸਰ ਤੁਹਾਨੂੰ ਮਿਲ ਜਾਂਦੇ ਨੇ। ਐਂਟੀਨਾ ਦੀ ਗੱਲ ਕਰੀਏ ਤਾਂ ਸ਼ਾਰਕ ਫਿਨ ਐਂਟੀਨਾ ਨਹੀਂ ਆਉਂਦਾ, ਨਾਰਮਲ ਐਂਟੀਨਾ ਆਉਂਦਾ। ਟੌਪ ਮਾਡਲ ਵਿੱਚ ਵੀ ਇਹੀ ਐਂਟੀਨਾ ਹੈ। ਸ਼ਾਰਕ ਫਿਨ ਐਂਟੀਨਾ ਹੋਣਾ ਚਾਹੀਦਾ ਕਿਉਂਕਿ ਇਹਦੇ ਸਪੋਰਟੀ ਨੇਚਰ ਨੂੰ ਉਹ ਸੂਟ ਕਰਦਾ। ਸੋ ਹੁਣ ਆਪਾਂ ਇਹਦਾ ਇੰਟੀਰੀਅਰ ਦਿਖਾਵਾਂਗੇ ਤੁਹਾਨੂੰ, ਜੋ ਕਿ ਕਾਫੀ ਇੱਕ ਨੀਟ ਐਂਡ ਕਲੀਨ ਇੰਟੀਰੀਅਰ ਬਣਾਇਆ maruti ਨੇ। ਸੋ ਜੇ ਪਹਿਲਾਂ ਡੋਰ ਦੀ ਗੱਲ ਕਰੀਏ ਇੱਧਰ ਤਾਂ ਤੁਸੀਂ ਦੇਖ ਸਕਦੇ ਹੋ ਨਾਰਮਲ ਸਟੈਂਡਰਡ ਜੋ ਬਟਨਸ ਨੇ ਉਹ ਵੀ ਯੂਜ਼ ਕੀਤੇ ਗਏ ਨੇ ਇੱਥੇ। ਇਹ ORVM ਨੂੰ ਐਡਜਸਟ ਕਰਨ ਵਾਸਤੇ ਹੈ, ਇਲੈਕਟ੍ਰੀਕਲੀ ਐਡਜਸਟੇਬਲ ਹੈ ਇਹ। ਇਹ ਬਟਨ ਇਹਨਾਂ ਨੂੰ ਫੋਲਡ ਕਰਨ ਵਾਸਤੇ, ਇਹਦੇ ਨਾਲ ਜਿਹੜੇ ਹੈਗੇ ORVM fold ਹੋ ਜਾਂਦੇ ਨੇ। ਅਨਲੌਕ ਅਨਲੌਕ ਦਾ ਬਟਨ ਹੈ, ਚਾਰੇ ਪਾਵਰ ਵਿੰਡੋਜ਼ ਨੇ। ਜਿਹੜਾ ਡਰਾਈਵਰ ਸਾਈਡ ਵਿੰਡੋ ਹੈ, ਵਨ ਟੱਚ ਅਪ ਤੇ ਵਨ ਟੱਚ ਡਾਊਨ ਦਾ ਫੀਚਰ ਵੀ ਇਹਦੇ ਵਿੱਚ ਹੈਗਾ, ਜੋ ਕਿ ਬਹੁਤ ਅੱਛਾ ਫੀਚਰ ਹੈ। ਸੋ ਜੇ ਹੋਰ ਗੱਲ ਕਰੀਏ ਤਾਂ ਪੁਸ਼ ਬਟਨ ਸਟਾਰਟ ਇੱਥੇ ਆ ਜਾਂਦਾ ਹੈ, ਨਾਲ ਹੀ ਟਰੈਕਸ਼ਨ ਕੰਟਰੋਲ the on off button ਹੈ ਅਤੇ ਜਿਹੜਾ auto start stop on off button ਵੀ ਦਿੱਤਾ ਗਿਆ ਹੈ ਤੇ ਹੈਡਲਾਈਟ ਦੇ ਜਿਹੜੇ ਲੈਵਲਰ ਨੇ ਉਹ ਇੱਥੇ ਹੈ ਜੀ। ਸੋ ਮੈਂ ਹੁਣ ਅੰਦਰ ਤੁਹਾਨੂੰ ਬਹਿ ਕੇ ਦਿਖਾਉਣਾ ਹੈ। ਸੋ ਹੁਣ ਆਪਾਂ ਗੱਡੀ ਦੇ ਅੰਦਰ ਆ ਚੁੱਕੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਸਟੈਂਡਰਡ ਇਹਦਾ ਜਿਹੜਾ maruti ਦਾ ਸਟੀਅਰਿੰਗ ਹੈ, ਜੋ ਕਿ I think one of the best steering wheel ਹੈ, ਬਹੁਤ ਖੂਬਸੂਰਤ ਹੈ। VXI optional model ਹੋਣ ਕਾਰਨ ਇਹਦੇ ਜਿਹੜੇ ਆ ਮਿਊਜ਼ਿਕ ਦੇ ਕੰਟਰੋਲ ਬਟਨ ਇੱਥੇ ਮਿਲ ਜਾਂਦੇ ਆ ਆਪਾਂ ਨੂੰ, ਟੈਲੀਫੋਨੀ ਦੇ ਕੰਟਰੋਲ ਆ ਜਾਂਦੇ ਨੇ ਇੱਥੇ। ਪਲੱਸ ਜੇ ਆਪਾਂ AC ਦੀ ਗੱਲ ਕਰੀਏ ਤਾਂ ਇਹ ਨੈਕਸਾ ਦੀ ਜਿਹੜੀ ਗੱਡੀਆਂ ਆਉਂਦੀਆਂ ਨੇ ਉਹਨਾਂ ਵਿੱਚ ਵੀ ਜਿਹੜਾ ਬੈਲੀਨੋ, ਫਰੋਂਕਸ, ਈਵਨ ਬਰੇਜ਼ਾ ਜਿਹੜੀ maruti ਅਰੀਨਾ ਦੀ ਗੱਡੀ ਹੈ, ਉਹਦੇ ਵਿੱਚ ਵੀ ਇਹ ਕੰਟਰੋਲ ਉੱਥੋਂ ਹੀ ਲਿਆ ਗਿਆ ਹੈ, ਜੋ ਕਿ ਇਸ ਡੈਸ਼ਬੋਰਡ ਨਾਲ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸਹੀ ਫਿੱਟ ਬੈਠਿਆ ਹੋਇਆ। ਸੋ ਦੇਖਣ 'ਚ ਆਟੋਮੈਟਿਕ ਲੱਗਦਾ ਬਟ ਆਟੋਮੈਟਿਕ ਨਹੀਂ ਹੈ, ਮੈਨੂਅਲ ਹੀ ਹੈ। ਇਹਦੇ ਫੈਨ ਸਪੀਡ ਦੇ ਬਟਨ ਨੇ, ਅਪ ਡਾਊਨ ਕਰ ਸਕਦੇ ਹੋ। ਇੱਥੇ ਤੁਸੀਂ ਟੈਂਪਰੇਚਰ ਕੰਟਰੋਲ ਕਰ ਸਕਦੇ ਹੋ। 7 ਇੰਚ ਦੀ ਟੱਚ ਸਕਰੀਨ ਮਿਲਦੀ ਹੈ। ਇੱਕ ਫੀਚਰ ਇਹਦੇ ਵਿੱਚ ਹੋਰ ਹੈ, ਇਹਦੇ ਵਿੱਚ ਸੁਜ਼ੂਕੀ ਕਨੈਕਟ ਦਾ ਵੀ ਫੀਚਰ ਮਿਲਦਾ VXI optional model ਦੇ ਵਿੱਚ। ਸੋ ਦੋਸਤੋ, ਜਿਹੜਾ VXI ਤੇ VXI optional model ਦਾ ਜਿਹੜਾ ਔਨ ਰੋਡ the difference ਉਹ ਹਾਰਡਲੀ 30,000 ਰੁਪਏ ਦਾ, ਤੇ VXI ਨਾਲੋਂ ਤੁਹਾਨੂੰ ਐਕਸਟਰਾ ਕੀ ਮਿਲ ਰਿਹਾ ਇਹਦੇ ਵਿੱਚ? ਇੱਕ ਤਾਂ ਇੰਜਨ ਸਟਾਰਟ ਸਟਾਪ ਬਟਨ ਮਿਲ ਰਿਹਾ, ਜਿਹੜੀ ਹੈਗੀ ਆ ਕੀਲੈਸ ਐਂਟਰੀ ਮਿਲਦੀ ਹੈ ਗੱਡੀ ਦੇ ਵਿੱਚ, ਜਿਹੜਾ ਮਿਰਰ ਫੋਲਡ ਕਰ ਸਕਦੇ ਹੋ ਉਹ ਫੀਚਰ ਮਿਲਦਾ ਅਤੇ ਜਿਹੜਾ ਤੁਹਾਨੂੰ ਦੱਸਿਆ ਸੁਜ਼ੂਕੀ ਕਨੈਕਟ ਦਾ ਫੀਚਰ ਮਿਲਦਾ। ਸੋ I think 30,000 ਰੁਪਏ ਵੱਧ ਲਾ ਕੇ ਜੇ ਆਪਾਂ ਨੂੰ ਇੰਨੇ ਫੀਚਰ ਮਿਲਦੇ ਆ ਤਾਂ VXI ਲੈਣ ਨਾਲੋਂ VXI optional ਲੈਣਾ ਜ਼ਿਆਦਾ ਬਿਹਤਰ ਹੈ। ਇੰਜਨ ਦੀ ਜੇ ਮੈਂ ਗੱਲ ਕਰਾਂ ਤਾਂ 3 ਸਿਲੰਡਰ ਇੰਜਨ ਹੈ। 3 ਸਿਲੰਡਰ ਇੰਜਨ ਜਿਹੜਾ ਹੈਗਾ Z series ਦਾ ਇੰਜਨ ਹੈ, ਨਵਾਂ ਇੰਜਨ ਹੈ, ਸੁਜ਼ੂਕੀ ਨੇ ਬਣਾਇਆ। ਬਹੁਤ ਹੀ ਅੱਛੀ ਇਹਦੇ ਤੇ R&D ਕੀਤੀ ਹੈ, ਬਹੁਤ ਅੱਛਾ ਇੰਜਨ ਹੈ। ਪਾਵਰ ਜ਼ਰੂਰ ਪਹਿਲਾਂ ਨਾਲੋਂ ਥੋੜੀ ਘੱਟ ਹੋਈ, ਇੱਕ ਸਿਲੰਡਰ ਘੱਟ ਹੋ ਗਿਆ, ਬਟ ਉਹਦੇ ਨਾਲ ਇਹਦੀ ਸਮੂਥਨੈਸ ਤੇ ਕੋਈ ਫਰਕ ਨਹੀਂ ਪਿਆਗਾ। ਇਸ 3 ਸਿਲੰਡਰ ਇੰਜਨ ਵਰਗਾ ਤਾਂ ਲੱਗਦਾ ਹੀ ਨਹੀਂ। ਹੋਰ ਕੰਪਨੀਆਂ ਦੇ 3 ਸਿਲੰਡਰ ਇੰਜਨ ਬਹੁਤ ਜ਼ਿਆਦਾ ਵਾਈਬ੍ਰੇਟ ਕਰਦੇ ਆ, ਨੋਇਜ਼ ਕਰਦੇ ਆ, ਬਟ ਇਹਦਾ ਜਿਹੜਾ 3 ਸਿਲੰਡਰ ਇੰਜਨ ਆ ਉਹ ਕਾਫੀ ਰਿਫਾਈਨਡ ਇੰਜਨ ਹੈ। ਪਲੱਸ ਇਹਦਾ ਸਭ ਤੋਂ ਵੱਡਾ ਐਡਵਾਂਟੇਜ ਹੈ ਇਹਦੀ ਮਾਈਲੇਜ। ਕੰਪਨੀ ਕਲੇਮ ਕਰਦੀ ਹੈ ਕਿ ਮੈਨੂਅਲ ਦੇ ਵਿੱਚ ਇਹਦੀ ਜਿਹੜੀ ਮਾਈਲੇਜ ਆ ਉਹ 25 kmpl ਦੇ ਅਰਾਊਂਡ ਹੈਗੀ ਹੈ। ਸੋ ਰੀਅਲ ਵਰਲਡ ਦੇ ਵਿੱਚ ਵੀ ਮੈਂ ਆਲਮੋਸਟ ਇਹਨੂੰ 500 ਕਿਲੋਮੀਟਰ ਚਲਾ ਚੁੱਕਿਆ, ਤਾਂ ਹਾਈਵੇ ਦੇ ਉੱਤੇ ਇਹ 20 ਪਲੱਸ ਹੀ ਦਿੰਦੀ ਹੈ mileage. So I think petrol ਗੱਡੀ ਜੇ 20 ਪਲੱਸ ਦੀ ਮਾਈਲੇਜ ਦੇ ਰਹੀ ਹੈ ਤਾਂ ਆਪਾਂ ਨੂੰ ਬਹੁਤ ਵਧੀਆ ਇਹਦਾ ਇੱਕ ਆਪਾਂ ਪੋਜ਼ਿਟਿਵ ਪੁਆਇੰਟ ਹੀ ਮੰਨਾਂਗੇ ਇਹਨੂੰ। ਕੁਝ ਫੀਚਰਸ ਹੋਰ ਤੁਹਾਡੇ ਨਾਲ ਸਾਂਝੇ ਕਰਦਾ ਮੈਂ ਇੱਥੇ। ਜਿਹੜਾ ਇਹ ਆਲ ਬਲੈਕ ਇੰਟੀਰੀਅਰ ਦਿੱਤਾ ਗਿਆ ਹੈ, ਜੋ ਕਿ ਗਰਮੀਆਂ ਦੇ ਵਿੱਚ ਜ਼ਰੂਰ ਇਹ ਥੋੜਾ ਜਿਹਾ ਵੱਧ ਗਰਮ ਹੋ ਜਾਇਆ ਕਰੇਗਾ, ਬਟ ਇਹਦੀ ਮੇਨਟੇਨੈਂਸ ਹੈ ਜਿਹੜੀ ਬਹੁਤ ਈਜ਼ੀ ਹੈ, ਈਜ਼ੀਲੀ ਮੇਨਟੇਨ ਹੋ ਜਾਊਗਾ। ਇੱਕ ਚੀਜ਼ ਰਹਿ ਗਈ ਸੀ ਦੱਸਣੀ ਦੋਸਤੋ, ਇਹਦੇ ਵਿੱਚ ਕੀ ਹੈ, ਜਿਹੜਾ ਵਿੰਡੋ ਆ ਇੱਥੇ ਜਿਹੜਾ ਇਹ ਫੈਬਰਿਕ ਲੱਗਿਆ ਹੋਇਆ ਹੈ, ਜੋ ਕਿ ਇਹਨੂੰ ਥੋੜੀ ਜਿਹੀ ਅਪ ਮਾਰਕੀਟ ਫੀਲ ਕਰਾਉਂਦਾ ਆਪਾਂ ਨੂੰ। ਜੇ ਹੁਣ ਮੈਂ ਇਹਨੂੰ ਸਟਾਰਟ ਕਰਕੇ ਦਿਖਾਵਾਂ ਤਾਂ ਤੁਸੀਂ ਜੱਜ ਨਹੀਂ ਕਰ ਸਕੋਗੇ ਕਿ ਇਹ 3 ਸਿਲੰਡਰ ਇੰਜਨ ਹੈ। ਸੋ ਗੱਡੀ ਸਟਾਰਟ ਹੋ ਚੁੱਕੀ ਹੈ, AC on ਹੈ, ਸਟੀਅਰਿੰਗ ਵੀਲ ਦੇ ਗੇਅਰ ਲੀਵਰ ਦੇਖ ਸਕਦੇ ਹੋ ਤੁਸੀਂ, ਕੋਈ ਵਾਈਬ੍ਰੇਸ਼ਨ ਨਹੀਂ ਹੈ ਜੀ। ਸਟੀਅਰਿੰਗ ਵੀਲ ਦੇ ਉੱਤੇ ਕੋਈ ਵਾਈਬ੍ਰੇਸ਼ਨ ਨਹੀਂ ਹੈ, ਬਹੁਤ ਹੀ ਮਾਈਨਿਊਟ ਜਿਹੀ ਵਾਈਬ੍ਰੇਸ਼ਨ ਫੀਲ ਹੁੰਦੀ ਹੈ, ਉਹ ਵੀ ਗੱਡੀ ਕਿਉਂਕਿ ਬੰਦ ਸੀਗੀ ਤਾਂ ਸਟਾਰਟ ਕੀਤੀ ਹੈ ਜਸਟ। ਸੋ ਜਦੋਂ ਇਹ ਥੋੜਾ ਜਿਹਾ ਚੱਲ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹਦੇ ਵਿੱਚ ਕੋਈ ਸਮੱਸਿਆ ਨਹੀਂ ਗੀ, ਬਿਲਕੁਲ ਵੀ ਫੀਲ ਨਹੀਂ ਹੁੰਦੀ ਵਾਈਬ੍ਰੇਸ਼ਨ। ਇਹ ਹਾਰਡਲੀ ਸਟਾਰਟਿੰਗ ਦੇ 1-2 ਮਿੰਟ ਥੋੜੀ ਥੋੜੀ ਜਿਹੜੀ ਵਾਈਬ੍ਰੇਸ਼ਨ ਆਪਾਂ ਨੂੰ ਫੀਲ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਰੋਡ ਤੇ ਚਲਾਉਂਗੇ ਤਾਂ ਤੁਹਾਨੂੰ ਬਿਲਕੁਲ ਵੀ ਫੀਲ ਨਹੀਂ ਹੋਣੀ ਵੀ ਇਹਦੇ ਵਿੱਚ ਵਾਈਬ੍ਰੇਸ਼ਨ ਆ ਰਹੀ ਹੈ। ਜਿਹੜਾ ਇਹ ਹੈਲੋਜਨ ਲੈਂਪ ਇੱਥੇ ਮਿਲ ਜਾਂਦਾ, ਹੋਰ ਕਿਤੇ ਨਹੀਂ ਹੈ, ਜਸਟ ਇੱਥੇ ਹੀ ਹੈ। ਇਹ ਇਹਦੇ ਮਾਈਕਸ ਨੇ, ਜਿਹੜੇ ਸਿਸਟਮ ਹੈ ਇਹਦੇ ਮਾਈਕਸ ਨੇ ਇੱਥੇ। ਕੋ ਪੈਸੇਂਜਰ ਦੀ ਸਾਈਡ ਹੈ ਜਿਹੜਾ ਵੈਨਿਟੀ ਮਿਰਰ ਮਿਲ ਜਾਂਦਾ ਇੱਥੇ। ਡਰਾਈਵਰ ਸਾਈਡ ਦੇ ਉੱਤੇ ਸਿਰਫ ਟਿਕਟ ਹੋਲਡਰ ਹੈ, ਵੈਨਿਟੀ ਮਿਰਰ ਨਹੀਂ ਹੈਗਾ। ਜੇ ਚਾਰਜਿੰਗ ਸਾਕਟ ਦੀ ਗੱਲ ਕਰੀਏ ਤਾਂ ਇੱਥੇ ਜਿਹੜਾ ਹੈਗਾ 12 ਵੋਲਟ ਦਾ ਸਾਕਟ ਹੈ ਇਹ, ਇੱਥੇ ਤੁਸੀਂ ਆਪਣੀ ਜਿਹੜੀ ਕੋਈ ਵੀ ਅਸੈਸਰੀਜ਼ ਲਗਾ ਸਕਦੇ ਹੋ ਤੇ USB type A the normal USB cable ਇੱਥੇ ਲੱਗ ਸਕਦੀ ਹੈ।
ਜੇ ਇਹਦੇ ਸੇਫਟੀ ਫੀਚਰਸ ਦੀ ਗੱਲ ਕਰੀਏ ਤਾਂ ਜਿਹੜਾ ਇਹ ਹਾਰਟੈਕ ਪਲੇਟਫਾਰਮ ਦੇ ਉੱਤੇ ਬਣੀ ਹੋਈ ਹੈ, ਜਿਹੜਾ ਕਿ maruti ਦਾ ਪਲੇਟਫਾਰਮ ਹੈ, ਇਹਦੇ ਉੱਤੇ ਕਾਫੀ ਨੈਕਸਾ ਦੀ ਗੱਡੀਆਂ ਵੀ ਬਣਦੀਆਂ ਨੇ, ਬੈਲੀਨੋ, ਫਰੋਂਕਸ ਤੇ ਸਵਿਫਟ ਵੀ ਹੈ। ਇਸ ਪਲੇਟਫਾਰਮ ਦੀ ਜਿਹੜੀ ਹੈ ਸਟੇਬਿਲਿਟੀ ਉਹ ਇੰਨੀ ਅੱਛੀ ਨਹੀਂ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਕ੍ਰੈਸ਼ ਰੇਟਿੰਗ ਆ ਉਹ ਕਾਫੀ ਪੂਅਰ ਹੀ ਆਉਂਦੀ ਰਹੀ ਹੈ ਹੁਣ ਤੱਕ। ਬਟ maruti ਨੇ ਇੱਥੇ ਇਸ ਵਾਰੀ ਇਹ ਕਿਹਾ ਹੈ ਕਿ ਇਹਦੇ ਵਿੱਚ ਜਿਹੜਾ 25 ਤੋਂ 30 kg ਹੈ ਜਿਹੜਾ ਉਹ weight increase ਕੀਤਾ ਗਿਆ ਗੱਡੀ ਦਾ। ਜਿਹੜੀ ਜਾਪਾਨ ਦੇ ਵਿੱਚ ਆਉਂਦੀ ਹੈ ਸਵਿਫਟ, ਉਹ ਗਲੋਬਲ ਐਨਕੈਪ ਚ 4 ਸਟਾਰ ਲੈ ਕੇ ਆਈ ਹੈ। ਸੋ ਉਹਦੇ ਵਿੱਚ ADAS ਦਾ ਇੱਕ ਫੀਚਰ ਐਕਸਟਰਾ ਜਿਹੜਾ ਇਹਦੇ ਵਿੱਚ ਨਹੀਂ ਹੈਗਾ। ਸੋ ਇਸ ਵਾਰੀ ਅਸੀਂ ਹੋਪ ਕਰ ਰਹੇ ਹਾਂ ਕਿ ਜਿਹੜੀ ਇਹਦੀ ਸੇਫਟੀ ਰੇਟਿੰਗ ਆ ਉਹ ਅੱਛੀ ਆਵੇ, ਐਟਲੀਸਟ 0 ਸਟਾਰ ਤਾਂ ਨਾ ਆਵੇ, ਘੱਟੋ ਘੱਟ 3 ਸਟਾਰ ਤਾਂ ਆਉਣੇ ਬਣਦੇ ਆ। ਮੈਂ ਕਿਉਂ ਕਹਿ ਰਿਹਾ 3 ਸਟਾਰ? ਕਿਉਂਕਿ ਇਹਦੇ ਵਿੱਚ 6 ਏਅਰ ਬੈਗ ਦੇ ਦੇ ਕੰਪਨੀ ਨੇ। ਸਟੈਂਡਰਡ LXI variant ਤੋਂ ਹੀ 6 ਏਅਰ ਬੈਗ ਇਹਦੇ ਵਿੱਚ ਮਿਲ ਜਾਂਦੇ ਨੇ। ਦੋ ਇਸ ਜਗ੍ਹਾ ਤੇ ਆ, ਪਿਲਰਸ ਤੇ ਨੇ ਤੇ ਸੀਟਸ ਦੇ ਵਿੱਚ ਕਰਟਨ ਏਅਰ ਬੈਗਸ ਨੇ। ਇਸ ਤੋਂ ਇਲਾਵਾ ABS ਹੈ, EBD ਉਹ ਸਟੈਂਡਰਡ ਹੈ, ESP standard ਹੈ, ਹਿਲ ਹੋਲਡ ਅਸਿਸਟ ਸਟੈਂਡਰਡ ਹੈ, ਟਰੈਕਸ਼ਨ ਕੰਟਰੋਲ ਸਟੈਂਡਰਡ ਹੈ। ਸੋ ਇਲੈਕਟ੍ਰੋਨਿਕ ਸਟੇਬਿਲਿਟੀ ਪ੍ਰੋਗਰਾਮ ਉਹ ਕਾਫੀ ਜਿਹੜਾ ਇੱਕ ਇੰਪੋਰਟੈਂਟ ਫੀਚਰ ਹੈ, ਰੋਡ ਤੇ ਜਦੋਂ ਗੱਡੀ ਚੱਲਦੀ ਹੈ ਤੇ ਪਲਟ ਜਾਂਦੀ ਹੈ, ਸੋ ਉਹ ਇਲੈਕਟ੍ਰੋਨਿਕ ਸਟੇਬਿਲਿਟੀ ਪ੍ਰੋਗਰਾਮ ਨਾ ਹੋਣ ਕਰਕੇ ਉਹ ਗੱਡੀਆਂ ਜ਼ਿਆਦਾ ਪਲਟਦੀਆਂ ਨੇ। ਜੇ ਜਿਹੜੀ ਗੱਡੀ ਦੇ ਵਿੱਚ ESP ਲੱਗਿਆ ਹੋਊਗਾ ਤਾਂ ਉਹਦੇ ਪਲਟਣ ਦੇ ਚਾਂਸਸ ਘੱਟ ਨੇ। ਸੋ 6 ਏਅਰ ਬੈਗਸ ਹੋ ਗਏ ਸਟੈਂਡਰਡ, ਜਿਹੜੇ ਇਹਦੇ ਸੇਫਟੀ ਫੀਚਰਸ ਹੋ ਗਏ, ਤਾਂ ਹੋਪਫੁਲੀ ਇਸ ਵਾਰੀ ਇਹ ਗੱਡੀ ਜਿਹੜੀ ਆ ਐਟਲੀਸਟ 3 ਸਟਾਰ ਤਾਂ ਬਣਦੇ ਆ। ਸੋ ਹੁਣ ਜੇ ਮੈਂ ਕਾਸਟ ਦੀ ਗੱਲ ਕਰਾਂ ਤਾਂ ਕਾਸਟ ਸਾਨੂੰ 8,35,000 ਦੇ ਅਰਾਊਂਡ ਇਹ ਪਈ ਹੈ ਔਨ ਰੋਡ ਬਠਿੰਡਾ ਦੇ ਵਿੱਚ। ਸੋ ਤਾਰਾ ਆਟੋਮੋਬਾਈਲਸ ਬਠਿੰਡਾ ਤੋਂ ਅਸੀਂ ਪਰਚੇਜ਼ ਕੀਤੀ ਹੈ ਇਹ। ਸੋ ਜਿਹੜਾ ਉਹਨਾਂ ਨੇ ਇਨੀਸ਼ੀਅਲ ਸਾਨੂੰ ਦੱਸਿਆ ਸੀਗਾ ਵੀ ਉਹ ਔਨ ਰੋਡ 8,88,000, but over a period of time ਕਈ ਸਾਰੀ ਮੀਟਿੰਗਸ ਉਹਨਾਂ ਨਾਲ ਕੀਤੀਆਂ। ਅਸੀਂ ਐਕਚੁਅਲੀ ਫਰੋਂਕਸ ਦਾ ਬੇਸ ਮਾਡਲ ਬੁੱਕ ਕਰ ਚੁੱਕੇ ਸੀ ਤੇ ਥੋੜਾ ਜਿਹਾ ਅਸੀਂ ਸਕੈਪਟੀਕਲ ਸੀਗੇ ਕਿ ਇਹ 3 ਸਿਲੰਡਰ ਗੱਡੀ ਹੈ, ਵੀ ਇਹ ਗੱਡੀ ਲੈਣੀ ਚਾਹੀਦੀ ਹੈ ਕਿ ਨਹੀਂ, ਕਿਉਂਕਿ ਨਵਾਂ ਇੰਜਨ, ਨਵੇਂ ਇੰਜਨ ਤੇ ਭਰੋਸਾ ਕਰਨਾ ਵੀ ਥੋੜਾ ਜਿਹਾ ਔਖਾ। ਬਟ ਜਿਵੇਂ ਜਿਵੇਂ ਇਹਦੇ ਬਾਰੇ ਆਨਲਾਈਨ ਪੜ੍ਹਿਆ, ਇਸ ਇੰਜਨ ਬਾਰੇ ਪੜ੍ਹਿਆ, ਤਾਂ maruti ਨੇ ਅਰਾਊਂਡ 1450 ਕਰੋੜ ਰੁਪਈਆ ਇਹਦੀ R&D ਚ ਲਾਇਆ ਹੈ। ਸੋ ਉਹ ਦਿਖਦਾ ਕਿ ਉਹ ਲੱਗਿਆ ਪੈਸਾ। ਇਹਦੀ ਇੰਜਨ ਦੀ ਰਿਫਾਈਨਮੈਂਟ ਇੰਨੀ ਕੁ ਵਧੀਆ, ਮਾਈਲੇਜ ਇੰਨੀ ਵਧੀਆ। ਸੋ ਇਹਦਾ ਡਰਾਈਵ ਰਿਵਿਊ ਵੀ ਤੁਹਾਨੂੰ ਦਵਾਂਗੇ ਵੀ ਕਿਵੇਂ ਚੱਲਦੀ ਹੈ ਗੱਡੀ ਔਨ ਰੋਡ ਤੇ। ਬਹੁਤ ਹੀ ਅੱਛਾ ਇੰਜਨ ਬਣਾਇਆ maruti ਨੇ। ਮੈਂ ਕਹੂੰਗਾ ਕਿ ਇੱਕ ਤਾਂ ਦੇਖੋ, ਇਹਦੇ ਨਾਲ 3 ਸਿਲੰਡਰ ਇੰਜਨ ਨਾਲ ਤੁਹਾਡਾ ਪੋਲਿਊਸ਼ਨ ਘਟੂਗਾ, ਮਾਈਲੇਜ ਵਧੂਗੀ, ਤਾਂ ਆਉਣ ਵਾਲੇ ਜਿਹੜੇ ਕੋਈ BS norms ਹੋਣਗੇ, BS 7, 8 ਜੋ ਵੀ ਅਗਲੇ ਨੋਰਮਸ ਆਉਣਗੇ, ਉਹਨਾਂ ਤੇ ਖਰੀ ਉਤਰੂਗੀ, ਤਾਂ ਇੰਜਨ ਨੂੰ ਕੋਈ ਪ੍ਰੋਬਲਮ ਨਹੀਂ ਲੰਮੇ ਸਮੇਂ ਤੱਕ ਆਉਣ ਦੀ। ਇਹ ਤਾਂ ਡੋਰ ਕਾਫੀ ਵਾਈਡ ਓਪਨ ਹੋ ਜਾਂਦੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਤਿੰਨੇ ਪੈਸੇਂਜਰਸ ਦੀ ਜਿਹੜੀ ਸੀਟ ਬੈਲਟ ਦਿੱਤੀ ਗਈ ਹੈ, ਜੋ ਨੋਰਮਸ ਬਣ ਚੁੱਕਿਆ ਹੈ। ਇਹ ਸੀਟ ਬੈਲਟ ਹੁਣ ਮੈਂਡੇਟਰੀ ਹੈ ਜੀ ਲਗਾਉਣੀ ਪਿਛਲੀ। ਤੇ ਇਹ ਡਰਾਈਵਿੰਗ ਸੀਟ ਹੈ ਜਿਹੜੀ ਮੇਰੀ ਹਾਈਟ ਦੇ ਅਕੋਰਡਿੰਗ ਐਡਜਸਟ ਹੈ, ਤੇ ਫॉर ਰੈਫਰੈਂਸ ਮੇਰੀ ਹਾਈਟ 5 ਫੁੱਟ ਤੇ 9 ਇੰਚ ਹੈ। ਸਪੇਸ ਕਾਫੀ ਹੈ। I think ਇਸ ਸੈਗਮੈਂਟ ਦੀ ਕਾਰ ਵਾਸਤੇ ਇੰਨੀ ਸਪੇਸ ਕਾਫੀ ਹੈ। ਬਲੀਨੋ ਨਾਲੋਂ ਜ਼ਰੂਰ ਥੋੜੀ ਜਿਹੀ ਘੱਟ ਹੈ ਸਪੇਸ ਇਹਦੀ, ਤੇ ਅਦਰਵਾਈਜ਼ ਕਾਫੀ ਕੰਫਰਟੇਬਲ ਹੈ। ਬਸ ਸੀਟਾਂ ਬਲੈਕ ਨੇ, ਫੈਬਰਿਕ ਸੀਟਸ ਨੇ, ਸੋ ਅੱਗੇ ਪਿੱਛੇ ਸਾਰੇ ਫੈਬਰਿਕ ਨੇ। ਇਸ ਤੋਂ ਇਲਾਵਾ ਜੇ ਗੱਲ ਕਰਾਂ ਤਾਂ ਇੱਥੇ ਕੋਈ ਲੈਂਪ ਨਹੀਂ ਮਿਲਦਾ ਆਪਾਂ ਨੂੰ ਤੇ ਨਾ ਹੀ ਕੋਈ ਰੀਅਰ ਏਸੀ ਵੈਂਟ ਹੈ। ਨਾਰਮਲ ਇੱਥੇ ਕੱਪ ਹੋਲਡਰ ਦਿੱਤਾ ਹੋਇਆ ਹੈ, ਕੋਈ ਏਸੀ ਵੈਂਟ ਨਹੀਂ, ਕੋਈ ਚਾਰਜਿੰਗ ਪੁਆਇੰਟ ਨਹੀਂ ਹੈਗਾ। ਬਟ vxi optional model ਹੈ ਜੀ, ਬੇਸ ਤੋਂ ਤੀਜਾ ਮਾਡਲ ਹੈ, ਸੋ ਇਹ ਦੇਣਾ ਬਣਦਾ ਵੀ ਨਹੀਂ ਕੰਪਨੀ ਦਾ, ਕਿਉਂਕਿ ਫਿਰ ਉਹਦੇ ਨਾਲ ਕੋਸਟ ਵੱਧ ਜਾਂਦੀ ਹੈ। ਕੋਸਟ ਬਾਰੇ ਵੀ ਗੱਲ ਕਰਾਂਗੇ ਵੀਡੀਓ ਦੇ ਐਂਡ ਤੇ, ਤੁਹਾਨੂੰ ਦੱਸਾਂਗੇ ਕਿ ਸਾਨੂੰ ਔਨ ਰੋਡ ਇਹ ਕਿਵੇਂ ਅਸੀਂ ਇੱਥੇ ਆਫਰ ਲਿਆ, ਕਿਉਂਕਿ ਨਵਾਂ ਪ੍ਰੋਡਕਟ ਹੈ, ਕਾਫੀ ਜ਼ਿਆਦਾ ਸਾਨੂੰ ਜਿਹੜਾ ਹੈ ਮੱਥਾ ਖਪਾਈ ਕਰਨੀ ਪਈ ਹੈ। ਸ਼ੋਰੂਮ ਜਾ ਕੇ ਉਹਨਾਂ ਦੇ ਸੇਲਜ਼ ਐਗਜ਼ੀਕਿਊਟਿਵ ਨਾਲ ਅਸੀਂ ਕਾਫੀ ਤਿੰਨ ਚਾਰ ਮੀਟਿੰਗਸ ਕੀਤੀਆਂ, ਫਿਰ ਜਾ ਕੇ ਸਾਨੂੰ ਅੱਛਾ ਡਿਸਕਾਊਂਟ ਮਿਲਿਆ। ਇਹਦਾ ਬੂਟ ਸਪੇਸ ਹੈ, ਜਿਹੜੀ ਐਗਜ਼ੈਕਟ ਇਹਦੀ ਕਪੈਸਿਟੀ ਉਹ ਮੈਂ ਵੀਡੀਓ ਦੇ ਵਿੱਚ ਉੱਪਰ ਤੁਹਾਨੂੰ ਸ਼ੇਅਰ ਕਰ ਦੂੰਗਾ ਮੈਂ ਕਿੰਨੀ ਹੈ। ਸੋ ਕਾਫੀ ਡੀਸੈਂਟ ਇੱਕ ਬੂਟ ਸਪੇਸ ਹੈ। ਇੱਕ maruti ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਜਿਹੜਾ ਆਪਣਾ ਪਾਨਾ ਹੁੰਦਾ, ਜੈਕ ਹੁੰਦਾ, ਉਹਨੂੰ ਨਹੀਂ ਤਾਂ ਗੱਡੀ ਦੇ ਵਿੱਚ ਐਂ ਹੀ ਰੁੜਿਆ ਫਿਰਦਾ। ਸੋ ਇੱਥੇ maruti ਨੇ ਇੱਕ ਬਹੁਤ ਹੀ ਡੀਸੈਂਟ, ਤੁਸੀਂ ਦੇਖ ਸਕਦੇ ਹੋ, ਜਗ੍ਹਾ ਬਣਾ ਕੇ ਦੇਤੀ ਹੈ ਜਿੱਥੇ ਤੁਸੀਂ ਆਪਣਾ ਜੈਕ ਤੇ ਪਾਨਾ ਵਗੈਰਾ ਇੱਥੇ ਰੱਖ ਸਕਦੇ ਹੋ। ਸੋ ਜੇ ਟਾਇਰ ਦੀ ਗੱਲ ਕਰਾਂ ਤਾਂ ਆਹ ਟਾਇਰ ਹੈ ਇਹਦੇ ਨਾਲ, MRF ਦੇ ਟਾਇਰ ਆਉਂਦੇ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ, 165, ਹਾਂਜੀ, 80 R14 ਦੇ ਟਾਇਰ ਸੀਗੇ। ਸੌਰੀ, ਮੈਂ ਤੁਹਾਨੂੰ ਗਲਤ ਕਹਿਤਾ ਸੀ ਉਦੋਂ, 165 80 R14 ਦਾ ਟਾਇਰ ਹੈ। ਸੋ ਇਹ ਸੀਗਾ ਇਹਦਾ ਬੂਟ ਸਪੇਸ। ਹੁਣ ਆਪਾਂ ਅੱਗੇ ਇਹਦਾ ਇੰਜਨ ਦੇ ਬਾਰੇ ਗੱਲ ਕਰਦੇ ਹਾਂ, ਤੁਹਾਨੂੰ ਇੰਜਨ ਦਿਖਾਉਂਦੇ ਹਾਂ ਇਹਦਾ। ਇਹ ਇਹਦਾ ਇੰਜਨ ਹੈ ਜੀ, ਹੁੱਡ ਪਹਿਲਾਂ ਨਾਲੋਂ ਤਾਂ ਵਜਨ ਵਧਿਆ। ਸੋ maruti ਵੀ ਕਹਿੰਦੀ ਹੈ ਕਿ ਪਿਛਲੇ ਮਾਡਲ ਨਾਲੋਂ ਇਹਦੇ ਵਿੱਚ 25 ਤੋਂ 30 kg ਦਾ ਜਿਹੜਾ weight 'ਚ ਇਜ਼ਾਫਾ ਕੀਤਾ ਗਿਆ, ਜਿਹਦੇ ਨਾਲ ਕਿ ਸਿਕਿਉਰਿਟੀ ਜਿਹੜੀ ਇਹਦੀ ਸੇਫਟੀ ਹੈ ਉਹ ਥੋੜੀ ਵਧੀ ਹੈ।
ਸੋ ਆਹ ਜੀ ਨਵਾਂ Z series ਦਾ ਇੰਜਨ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਹਲਕੀ ਹਲਕੀ ਵਾਈਬ੍ਰੇਸ਼ਨ ਹੈ, ਬਟ ਜਦੋਂ ਅਸੀਂ ਅੰਦਰ ਬੈਠ ਜਾਂਦੇ ਹਾਂ ਤਾਂ ਬਿਲਕੁਲ ਵੀ ਵਾਈਬ੍ਰੇਸ਼ਨ ਫੀਲ ਨਹੀਂ ਹੁੰਦੀ। ਤੁਸੀਂ ਥੱਲੇ ਵੀ ਦੇਖ ਸਕਦੇ ਹੋ ਕਿ ਜਿਹੜਾ ਇੱਥੇ ਹੈ ਸੀਲ ਕਰ ਦਿੱਤਾ ਹੈ। maruti ਦੀ ਕਾਰ ਦੇ ਵਿੱਚ ਪਹਿਲਾਂ ਥੱਲੋਂ ਓਪਨ ਹੁੰਦਾ ਸੀ, ਬਟ ਇਹਦੇ ਵਿੱਚ ਇਹਨਾਂ ਨੇ ਸੀਲ ਕਰ ਦਿੱਤਾ ਹੈ। ਸੋ ਬਹੁਤ ਹੀ ਨੀਟ ਕਲੀਨ ਇਹਦਾ ਇੰਜਨ ਬੇ ਹੈ। ਇੱਥੇ ਤੁਸੀਂ ABS ਲੱਗਿਆ ਹੋਇਆ ਹੈ, ECM ਇੱਥੇ ਹੈ ਜੀ, ਤੇ ਬੈਟਰੀ ਹੈ। ਸੋ that is it. ਸੋ ਜੇ ਮੈਂ ਹੁੱਡ ਬੰਦ ਕਰੂੰਗਾ ਤਾਂ ਬਿਲਕੁਲ ਵੀ ਵਾਈਬ੍ਰੇਸ਼ਨ ਤੁਹਾਨੂੰ ਪਤਾ ਹੀ ਨਹੀਂ ਲੱਗਣੀ ਕਿ ਨਾ ਇੰਜਨ ਦੀ ਨੋਇਸ ਹੈ। ਨਹੀਂ ਤਾਂ 3 ਸਿਲੰਡਰ ਇੰਜਨ ਦੀ ਨੋਇਸ ਬਹੁਤ ਜ਼ਿਆਦਾ ਹੁੰਦੀ ਹੈ, ਇੱਥੇ ਬਿਲਕੁਲ ਵੀ ਨੋਇਸ ਨਹੀਂ ਹੈਗੀ। ਸੋ ਜੇ ਹੁਣ ਆਪਾਂ ਇਹਨੂੰ ਸਟਾਰਟ ਕਰਦੇ ਹਾਂ, ਚਲਾ ਕੇ ਦੇਖਦੇ ਹਾਂ। ਸੋ ਇਹਦੀ ਤੁਹਾਨੂੰ ਮਾਈਲੇਜ ਵੀ ਮੈਂ ਚੈੱਕ ਕਰਾਉਂਦਾ ਰਹੂੰਗਾ ਨਾਲ ਨਾਲ। ਸੋ ਹੁਣ ਤੱਕ ਇਹ ਗੱਡੀ ਨੇ 18.3 ਦੀ ਮਾਈਲੇਜ ਦਿੱਤੀ ਹੈ, ਤੇ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਗੱਡੀ ਅਰਾਊਂਡ 457 ਕਿਲੋਮੀਟਰ ਚੱਲੀ ਹੈ। ਸੋ 457 ਕਿਲੋਮੀਟਰ ਦੇ ਵਿੱਚ ਜਿਹੜੀ ਇਹਦੀ ਮਾਈਲੇਜ ਹੈ 18.3 ਦੀ ਹੈ। ਇਹਦੇ ਵਿੱਚੋਂ ਇਹ ਲਾ ਕੇ ਚੱਲੋ ਕਿ ਅਰਾਊਂਡ 150 ਕਿਲੋਮੀਟਰ ਲੋਕਲ ਬਠਿੰਡਾ ਸ਼ਹਿਰ 'ਚ ਚੱਲੀ ਹੋਊਗੀ, ਤੇ ਬਾਕੀ ਜਿਹੜਾ ਡਿਸਟੈਂਸ ਉਹ ਹਾਈਵੇ ਤੇ ਕਵਰ ਕੀਤਾ ਅਸੀਂ। ਸੋ ਓਵਰਆਲ ਮਾਈਲੇਜ ਕਾਫੀ ਅੱਛੀ ਹੈ ਗੱਡੀ ਦੀ। ਸੋ ਆਪਾਂ ਜੇ ਹੁਣ ਇਹਨੂੰ ਚਲਾ ਕੇ ਦੇਖੀਏ ਤਾਂ ਸਭ ਤੋਂ ਵਧੀਆ ਗੱਲ ਕੀ ਹੈ ਇਸ ਇੰਜਨ ਦੀ ਕਿ ਲੋ ਐਂਡ ਟਾਰਕ ਬਹੁਤ ਹੀ ਜ਼ਿਆਦਾ ਵਧੀਆ। ਹੁਣ ਮੈਂ ਸਿਰਫ ਕਲੱਚ ਛੱਡਿਆ, ਰੇਸ ਤੇ ਪੈਰ ਬਿਲਕੁਲ ਨਹੀਂ ਰੱਖਿਆ ਹੋਇਆ, ਤੇ ਗੱਡੀ ਆਟੋਮੈਟਿਕਲੀ ਚੱਲ ਰਹੀ ਹੈ, ਕੋਈ ਵਾਈਬ੍ਰੇਸ਼ਨ, ਝਟਕਾ ਕੁਛ ਨਹੀਂ ਗਾ।
Please fasten your seatbelt.
So seat belt ਲਾਉਣੀ ਪਊਗੀ, ਫੇਰ ਹੀ ਆਪਾਂ ਇਹਨੂੰ ਅੱਗੇ ਲੈ ਕੇ ਜਾਵਾਂਗੇ। ਸੋ ਸੀਟ ਬੈਲਟ ਲਾ ਲਈ ਹੈ ਜੀ। ਏਸੀ ਦੀ ਕੂਲਿੰਗ ਬਹੁਤ ਜ਼ਬਰਦਸਤ ਹੈ, ਏਸੀ ਦਾ ਫਲੋ ਬਹੁਤ ਅੱਛਾ ਹੈ। ਛੋਟੀ ਗੱਡੀ ਹੈ, ਸੋ ਏਸੀ ਇੰਨਾ ਕੁ ਕਾਮਯਾਬ ਹੈ ਕਿ ਜਿਹੜਾ ਪਿੱਛੇ ਏਸੀ ਵੈਂਟ ਨਹੀਂ ਦਿੱਤੇ ਉਹਦੀ ਉਹ ਭਰਪਾਈ ਕਰ ਦਿੰਦਾ। ਸੋ ਮੈਂ ਤਾਂ ਇਹਨੂੰ ਇੱਕ ਨੰਬਰ ਤੇ ਹੀ ਰੱਖਦਾ ਫੈਨ ਨੂੰ, ਇੰਨੇ ਨਾਲ ਹੀ ਬਹੁਤ ਠੰਡੀ ਹੋ ਜਾਂਦੀ ਹੈ ਗੱਡੀ। ਸੋ ਕੋਈ ਮੈਨੂੰ ਪ੍ਰੋਬਲਮ ਨਹੀਂ ਆ ਰਹੀਗੀ, ਕੋਈ ਝਟਕਾ ਨਹੀਂ ਮਾਰ ਰਹੀ ਗੱਡੀ, ਬੜੇ ਪਿਆਰ ਨਾਲ ਉੱਠ ਰਹੀ ਹੈ, ਤੇ ਪਿਕਅਪ ਵੀ ਬਹੁਤ ਲੋ ਐਂਡ ਟਾਰਕ ਇਹਦਾ ਬਹੁਤ ਸਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਗੱਡੀ ਬਹੁਤ ਈਜ਼ੀਲੀ ਜਿਹੜੀ ਹੈ ਉਹ ਚੱਲ ਰਹੀ ਹੈ। ਨਵੀਂ ਗੱਡੀ ਹੈ, ਹਜੇ 200 2000 ਕਿਲੋਮੀਟਰ ਦੇ ਅਰਾਊਂਡ ਇਹਨੂੰ ਹਜੇ ਚਲਾਉਣਾ ਪਿਆਰ ਨਾਲ। ਉਸ ਤੋਂ ਬਾਅਦ ਤੁਹਾਨੂੰ 0 to 100 ਵੀ ਕਰਕੇ ਦਿਖਾਵਾਂਗੇ ਕਿੰਨੇ ਟਾਈਮ 'ਚ ਹੋ ਜਾਂਦਾ ਇਹਦਾ। ਸੋ ਇਹਦਾ ਜਿਹੜਾ MID ਹੈ, ਇੱਥੇ ਜਿਹੜਾ ਕੋਈ ਰੇਂਜ ਦਿਖਾ ਰਿਹਾ 70 ਕਿਲੋਮੀਟਰ ਦੇ ਅਰਾਊਂਡ ਹੈ। ਮਾਈਲੇਜ, ਕਰੰਟ ਮਾਈਲੇਜ 32 30 ਵੈਰੀ ਕਰੀ ਜਾਊਗੀ ਜਿਵੇਂ ਜਿਵੇਂ ਆਪਾਂ ਚੇਂਜ ਕਰੀ ਜਾਵਾਂਗੇ ਸਪੀਡ ਨੂੰ। ਸੋ ਹੁਣ ਤੱਕ ਦੀ ਜੀ ਇਹਦੀ ਮਾਈਲੇਜ ਆ 18.3 ਕਿਲੋਮੀਟਰ ਪਰ ਲੀਟਰ ਦੀ ਹੈ।
ਇੰਜਨ ਦੀ ਨੋਇਜ਼ ਬਿਲਕੁਲ ਨਹੀਂ ਆ ਰਹੀ। ਥੋੜਾ ਜਿਹਾ ਹਾਰਡ ਐਕਸਲਰੇਟ ਕਰਦੇ ਆ ਤਾਂ ਫਿਰ ਉਹ ਇੰਜਨ ਦੀ ਨੋਇਜ਼ ਥੋੜੀ ਥੋੜੀ ਆਉਂਦੀ ਹੈ, ਜੋ ਸੁਣਨ 'ਚ ਤਾਂ ਬਹੁਤ ਵਧੀਆ ਲੱਗਦੀ ਹੈ ਤੇ ਇੰਨੀ ਕੁ ਆਵਾਜ਼ ਤਾਂ ਇੰਜਨ 'ਚੋਂ ਆਉਣੀ ਚਾਹੀਦੀ ਵੀ ਹੈ। ਬਹੁਤ ਹੀ ਸਟੇਬਲ ਹੈਂਡਲਿੰਗ, ਪਰਫੈਕਟ, ਜਿਵੇਂ ਕਿ ਸਵਿਫਟ ਜਾਣੀ ਜਾਂਦੀ ਹੈ ਹੁਣ ਤੱਕ ਆਪਣੀ ਹੈਂਡਲਿੰਗ, ਆਪਣੀ ਸਪੋਰਟੀ ਕਰੈਕਟਰ ਲਈ, ਤਾਂ ਉੱਤੇ ਪੂਰਾ ਖਰਾ ਉਤਰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ 80 ਦੀ ਸਪੀਡ, ਅਸੀਂ ਦੋ ਜਣੇ ਬੈਠੇ ਹੋਏ ਹਾਂ ਜੀ ਗੱਡੀ ਦੇ ਵਿੱਚ, 80 ਦੀ ਸਪੀਡ ਹੈ ਤੇ 2000 RPM ਤੇ। ਜੇ 100 ਦੀ ਸਪੀਡ ਵੀ ਆਪਾਂ ਕਰ ਦਾਂਗੇ ਤਾਂ ਇਹਦੇ RPM 2500 ਤੱਕ ਵੀ ਹਾਰਡਲੀ ਪਹੁੰਚਦੇ ਆ। ਇਸ ਕਰਕੇ ਇਹਦੀ ਮਾਈਲੇਜ ਹੈ ਜਿਹੜੀ ਬਹੁਤ ਅੱਛੀ ਹੈ। ਸੋ ਇਹ ਦੇਖ ਸਕਦੇ ਹੋ, 100 ਦੀ ਸਪੀਡ ਤੇ 2500 RPM ਦੇ ਨੇੜੇ ਤੇੜੇ ਚੱਲਦੀ ਹੈ, ਜਿਹਦੇ ਕਰਕੇ ਇਹਦੀ ਮਾਈਲੇਜ ਬਹੁਤ ਵਧੀਆ ਹੋਊਗੀ। ਬਿਲਕੁਲ ਵੀ ਦਬਦੀ ਨਹੀਂ ਗੱਡੀ। ਨਹੀਂ ਤਾਂ ਪੈਟਰੋਲ ਗੱਡੀ ਨੂੰ ਉਠਾਉਣ ਵਾਸਤੇ ਕਾਫੀ ਰੇਸ ਦੇਣੀ ਪੈਂਦੀ ਹੈ। ਹੁਣ ਤੱਕ ਤਾਂ ਮੈਂ ਡੀਜ਼ਲ ਹੀ ਚਲਾਈ ਹੈ, ਪੈਟਰੋਲ ਬਹੁਤ ਘੱਟ ਚਲਾਈ ਹੈ, ਬਟ ਮੈਨੂੰ ਕੋਈ ਜ਼ਿਆਦਾ ਫਰਕ, ਮਤਲਬ ਫਰਕ ਤਾਂ ਹੈ, ਬਟ ਮੈਨੂੰ ਕੋਈ ਜ਼ਿਆਦਾ ਦਿੱਕਤ ਨਹੀਂ ਆਈ। ਸੋ ਦੇਖ ਸਕਦੇ ਹੋ, ਇੰਜਨ ਦੀ ਆਵਾਜ਼ ਬਹੁਤ ਹੀ ਮਿਨੀਮਲ ਆਵਾਜ਼ ਹੈ ਤੇ ਉਹ ਆਵਾਜ਼ ਥੋੜਾ ਸਪੋਰਟੀ ਹੈ, ਹਾਰਸ਼ ਆਵਾਜ਼ ਨਹੀਂ ਹੈਗੀ। ਸੋ ਰੈੱਡ ਲਾਈਨ ਇਹ 6200 RPM ਤੇ ਕਰਦੀ ਹੈ, ਬਟ ਹਜੇ ਗੱਡੀ ਨਵੀਂ ਹੈ, ਇਸ ਕਰਕੇ ਮੈਂ ਉਸ ਰੈੱਡ ਲਾਈਨ ਤੱਕ ਤਾਂ ਇੰਜਨ ਨੂੰ ਨਹੀਂ ਲੈ ਕੇ ਜਾਣਾ ਚਾਹੁੰਦਾ। ਇੱਕ ਵਾਰੀ ਇਹਦੀ ਫਸਟ ਇਨਸਪੈਕਸ਼ਨ ਹੋ ਜੇ, 2000 ਕਿਲੋਮੀਟਰ ਚੱਲ ਜੇ, ਰਵਾਂ ਹੋ ਜੇ ਇੰਜਨ ਇਹਦਾ, ਫਿਰ ਇਹਨੂੰ RPM ਨੂੰ ਖਿੱਚ ਕੇ ਦੇਖਾਂਗੇ ਇਹਦੇ। ਸੋ ਵੀਡੀਓ ਨੂੰ ਹੁਣ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਇਸ ਮਾਡਲ ਬਾਰੇ ਤੁਸੀਂ ਹੋਰ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡੇ ਸਾਰਿਆਂ ਦਾ ਜਿਹੜਾ ਰਿਪਲਾਈ ਕਰ ਸਕਾਂ। ਸੋ ਹੁਣ ਮੇਰੀ ਕੋਸ਼ਿਸ਼ ਹੋਊਗੀ ਕਿ ਜਿਹੜਾ ਮੇਰਾ ਚੈਨਲ ਹੈ, ਮੈਂ ਇਹਨੂੰ ਪ੍ਰੋਪਰਲੀ ਚਲਾਵਾਂ ਤੇ ਸ਼ੁਰੂਆਤ ਹੁਣ ਦੁਬਾਰਾ ਕਰਨ ਲੱਗਿਆ ਚੈਨਲ ਦੀ ਇਸ ਗੱਡੀ ਤੋਂ। ਸੋ ਇਸ ਗੱਡੀ ਬਾਰੇ ਆਪਾਂ ਹੋਰ ਵੀ ਬਹੁਤ ਵੀਡੀਓਜ਼ ਬਣਾਵਾਂਗੇ ਤੇ ਨੈਕਸਟ ਜਿਹੜੀ ਵੀਡੀਓ ਆ, ਉਹਦੇ ਵਿੱਚ ਮੈਂ ਇਹਦੇ ਅਲੋਇਜ਼ ਵਗੈਰਾ ਬਾਰੇ ਗੱਲ ਕਰ ਲੂੰਗਾ। ਇਹਦੇ ਵਿੱਚ ਅਸੈਸਰੀ ਮੈਂ ਕੋਈ ਨਹੀਂ ਲਵਾਈ ਗੀ। ਸੋ ਜਿਹੜੀ ਅਸੈਸਰੀ ਸਿਰਫ ਤੇ ਸਿਰਫ maruti ਵੱਲੋਂ ਮੈਨੂੰ ਫਲੋਰ ਮੈਟ ਮਿਲੇ ਸੀਗੇ ਤੇ ਸਿਰਫ ਇੱਕ ਅਸੈਸਰੀ ਲਗਵਾਈ ਹੈ ਇਹਦੀ ਅਲੋਏ ਵੀਲ ਦੀ, ਹੋਰ ਕੋਈ ਅਸੈਸਰੀ ਨਹੀਂ ਲਗਵਾਈ। ਸੋ ਨੈਕਸਟ ਵੀਡੀਓ 'ਚ ਗੱਲ ਕਰਾਂਗੇ ਇਹਦੇ ਅਲੋਇਜ਼ ਵੀਲ ਬਾਰੇ। ਸੋ ਸਾਰੇ ਹੀ ਵੀਰਾਂ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।